ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਦੋਸਤੋ, ਇਸ ਟਾਈਮ ਮੈਂ ਪਹੁੰਚਾ ਵਾਂ ਗੁਰਦਾਸਪੁਰ ਤੇ ਗੁਰਦਾਸਪੁਰ ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਮੈਂ ਅ, ਬਾਟਾ ਚੌਂਕ ਦੇ ਵਿੱਚ ਖੜਾ ਵਾਂ। ਬਾਟਾ ਚੌਂਕ ਦੇ ਵਿੱਚ ਇੱਕ ਐਸੇ ਸ਼ਖਸ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਵਾਂ ਵੀ ਜਿਹੜਾ ਸਦੀਆਂ ਤੋਂ ਇੱਥੇ ਕੰਮ ਕਰਦਾ ਪਿਆ ਹੋਇਆ। ਆਉਂਦੇ ਜਾਂਦੇ ਤੁਸੀਂ ਜ਼ਰੂਰ ਜਿਹੜਾ ਆ ਉਸ ਸ਼ਖਸ ਦਾ ਅ, ਧਿਆਨ ਦੇ ਨਾਲ ਦੇਖਿਆ ਹੋਵੇਗਾ, ਉਸ ਸ਼ਖਸ ਨੂੰ ਮਿਲੇ ਵੀ ਹੋਗੇ। ਜੇਕਰ ਤੁਸੀਂ ਗੁਰਦਾਸਪੁਰ 'ਚ ਰਹਿੰਦੇ ਹੋ ਜਾਂ ਗੁਰਦਾਸਪੁਰ ਦੇ ਲਾਗੇ ਚਾਗੇ ਦੇ ਪਿੰਡਾਂ 'ਚੋਂ ਸ਼ਹਿਰ ਗੁਰਦਾਸਪੁਰ ਬਾੜਾ ਚੌਂਕ 'ਚ ਆਉਂਦੇ ਹੋ ਤਾਂ ਉਸ ਸ਼ਖਸ ਨੂੰ ਤੁਸੀਂ ਜ਼ਰੂਰ ਦੇਖਿਆ ਹੋਵੇਗਾ ਬਾਟਾ ਚੌਂਕ ਦੇ ਵਿੱਚ। ਤੇ ਬਾਟਾ ਚੌਂਕ ਦੇ ਵਿੱਚ ਉਸ ਸ਼ਖਸ ਦੀ ਅ, ਕਹਾਣੀ ਜਿਹੜੀ ਅੱਜ ਤੁਹਾਡੇ ਨਾਲ ਰੂਬਰੂ ਕਰਨ ਲੱਗੇ ਆ। ਲੋਕ ਕਹਿੰਦੇ ਨੇ ਕਿ ਕੰਮਕਾਰ ਨਹੀਂ ਹੈਗਾ, ਪਰ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਕਿ ਕੰਮਕਾਰ ਇਸ ਤਰੀਕੇ ਦਾ ਜਿਹੜਾ ਕਿ ਸਿਰਫ ਨੀਅਤ ਹੋਣੀ ਚਾਹੀਦੀ ਹੈ ਕੰਮਕਾਰ ਕਰਨ ਦੇ ਲਈ। ਲੋਕ ਬਾਹਰ ਨੂੰ ਭੱਜ ਰਹੇ ਨੇ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ, ਪਰ ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਜਿਹੜਾ ਆ ਇੱਥੇ ਬਹੁਤ ਜ਼ਿਆਦਾ ਕੰਮ ਆ, ਬਸ ਕਰਨ ਦੀ ਚਾਹ ਹੋਣੀ ਚਾਹੀਦੀ ਹੈ। ਕਰਨ ਵਾਸਤੇ ਜਿਹੜਾ ਆ ਅ, ਦਿਲ ਦੇ ਵਿੱਚ ਕੋਈ ਨਾ ਕੋਈ ਜਿਹੜਾ ਹੋਣਾ ਚਾਹੀਦਾ ਕਿ ਅਸੀਂ ਕੰਮ ਕਰਨਾ ਆ। ਤੇ ਇਸੇ ਕਰਕੇ ਅੱਜ ਮੈਂ ਜਿਹੜਾ ਆ ਬਾਟਾ ਚੌਂਕ ਦੇ ਵਿੱਚ ਤੁਹਾਨੂੰ ਲੈ ਕੇ ਆਇਆ ਵਾਂ ਤੇ ਉਹ ਸ਼ਖਸ ਦੇ ਨਾਲ ਜਿਹੜਾ ਆ ਬਾਟਾ ਚੌਂਕ ਦੇ ਵਿੱਚ ਤੁਹਾਨੂੰ ਮਿਲਾਉਂਦੇ ਆ ਤੇ ਨਾਲ ਦੀ ਨਾਲ ਗੱਲਬਾਤ ਕਰਦੇ ਆ, ਰੂਬਰੂ ਕਰਦੇ ਆ ਉਹਨਾਂ ਦੇ ਨਾਲ ਕਿ ਉਹ ਬੰਦਾ ਕੌਣ ਆ, ਕਿਸ ਤਰ੍ਹਾਂ ਆ। ਤੇ ਆਓ ਤੁਹਾਨੂੰ ਜਿਹੜਾ ਆ ਬੈਕ ਕੈਮਰੇ ਤੇ ਲੈ ਕੇ ਚੱਲਦੇ ਆ। ਤੇ ਦੋਸਤੋ, ਗੁਰਦਾਸਪੁਰ ਦਾ ਇਹ ਬਾਟਾ ਚੌਂਕ, ਗ- ਬਾਟਾ ਚੌਂਕ ਦੇ ਵਿੱਚ ਤੁਸੀਂ ਬਹੁਤ ਵਾਰ ਲੰਘੇ ਹੋਵੋਗੇ, ਬਹੁਤ ਵਾਰੀ ਆਉਂਦੇ ਜਾਂਦੇ ਤੁਸੀਂ ਇਸ ਏਰੀਏ ਚੋਂ ਲੰਘੇ ਹੋਵੋਗੇ ਤੇ ਗੁਰਦਾਸਪੁਰ ਦੇ ਹੋ ਜਾਂ ਤੁਸੀਂ ਗੁਰਦਾਸਪੁਰ ਦੇ ਨੇੜੇ ਤੇੜੇ ਦੇ ਪਿੰਡ ਦੇ ਹੋ, ਪਰ ਸ਼ਹਿਰ ਗੁਰਦਾਸਪੁਰ ਇਹ ਚੌਂਕ ਜਿਹੜਾ ਆ ਬਹੁਤ ਜ਼ਿਆਦਾ ਮਸ਼ਹੂਰ। ਬਾਟਾ ਚੌਂਕ ਗੁਰਦਾਸਪੁਰ ਦੇ ਵਿੱਚ ਤੁਸੀਂ ਬਹੁਤ ਵਾਰ ਆਏ ਹੋਵੋਗੇ ਤੇ ਤੁਹਾਨੂੰ ਇੱਕ ਐਸੇ ਸ਼ਖਸ ਦੇ ਨਾਲ ਮੈਂ ਮਿਲਾਉਣ ਵਾਲਾ ਵਾਂ ਜਿਨੇ ਕਿ ਜੀ ਤੋੜ ਮਿਹਨਤ ਕੀਤੀ, ਜੀ ਤੋੜ ਮਿਹਨਤ ਕਰਦਾ ਆ ਤੇ ਨਾਲ ਦੀ ਨਾਲ ਉਹ ਸ਼ਖਸ ਜਿਹੜਾ ਆ ਇੱਥੇ ਬਾੜਾ ਚੌਂਕ ਦੇ ਵਿੱਚ ਹੀ ਕੰਮ ਕਰਦਾ। ਲੋਕ ਕਹਿੰਦੇ ਨੇ ਕੰਮ ਨਹੀਂ, ਕੰਮ ਨਹੀਂ, ਪਰ ਉਸ ਬੰਦੇ ਦਾ ਕਾਰੋਬਾਰ, ਕੰਮ, ਸਾਰੀ ਗੱਲਬਾਤ ਕਰਦੇ ਆ ਤੇ ਅੱਜ ਤੁਹਾਨੂੰ ਉਸ ਸ਼ਖਸ ਦੇ ਨਾਲ ਮਿਲਾਉਂਦੇ ਆ ਕਿ ਉਹਦਾ ਨਾਲ ਕੰਮਕਾਰ ਵੀ ਜਿਹੜਾ ਆ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇਸ ਟਾਈਮ ਅਸੀਂ ਜਿਹੜਾ ਆ ਅ, ਬਾੜਾ ਚੌਂਕ ਦੇ ਵਿੱਚ ਹੀ ਮੌਜੂਦ ਆ ਤੇ ਬਾੜਾ ਚੌਂਕ ਦੇ ਵਿੱਚ ਤੁਸੀਂ ਇਸ ਸ਼ਖਸ ਨੂੰ ਜ਼ਰੂਰ ਦੇਖਿਆ ਹੋਵੇਗਾ, ਜ਼ਰੂਰ ਦੇਖਿਆ ਹੋਵੇਗਾ। ਲੰਘਦੇ ਵੜਦੇ ਤੁਸੀਂ ਗੁਰਦਾਸਪੁਰ 'ਚ ਜਦੋਂ ਵੀ ਆਉਂਦੇ ਹੋ ਜਾਂਦੇ ਹੋ ਤਾਂ ਗੁਰਦਾਸਪੁਰ ਦੇ ਵਿੱਚ ਤੁਸੀਂ ਇਸ ਸ਼ਖਸ ਨੂੰ ਜ਼ਰੂਰ ਦੇਖਿਆ ਹੋਵੇਗਾ। ਇਹ ਸ਼ਖਸ ਜਿਹੜਾ ਬਾੜਾ ਚੌਂਕ ਦੇ ਬਿਲਕੁਲ ਅ, ਵਿੱਚ ਜਿਹੜਾ ਆ ਖਲੋਤਾ ਹੁੰਦਾ ਆ ਤੇ ਹਰ ਵਕਤ ਜਿਹੜਾ ਆ ਆਪਣੇ ਕੰਮਕਾਜ ਦੇ ਲਈ ਜਿਹੜਾ ਇੱਥੇ ਤੁਸੀਂ ਦੇਖ ਸਕਦੇ ਹੋ। ਇਸ ਸ਼ਖਸ ਨੂੰ ਤੁਸੀਂ ਜ਼ਰੂਰ ਜਾਣਦੇ ਹੋਵੋਗੇ। ਸਾਰੀ ਦਿਹਾੜੀ ਪੱਬਾਂ ਭਾਰ ਖਲੋ ਕੇ ਜਿਹੜਾ ਆ ਇਹ ਸ਼ਖਸ ਆਪਣੇ ਕੰਮਕਾਰ ਨੂੰ ਅੰਜਾਮ ਦਿੰਦਾ ਤੇ ਸਾਰੀ ਦਿਹਾੜੀ ਜਿਹੜਾ ਆ ਆਪਣਾ ਕੰਮ ਕਰਦਾ ਆ। ਇਹ ਸ਼ਖਸ ਦੇ ਨਾਲ ਹੀ ਗੱਲਬਾਤ ਕਰਾਂਗੇ ਵੀ ਕਿੰਨੇ ਚਿਰ ਤੋਂ ਇਹ ਬੰਦਾ ਇਹ ਕੰਮ ਕਰਦਾ ਪਿਆ ਆ। ਹੱਥ ਦੇ ਵਿੱਚ ਕੁਝ ਪੁੜੀਆਂ ਨੇ, ਕੁਝ ਅ, ਇਸ ਟਾਈਮ ਤੁਸੀਂ ਦੇਖਦੇ ਪਏ ਸਿਰਫ ਇੰਨੀਆਂ ਪੁੜੀਆਂ ਦੇ ਅ, ਨਾਲ ਹੀ ਜਿਹੜਾ ਆ ਸਾਰੀ ਦਿਹਾੜੀ ਜਿਹੜਾ ਆਪਣਾ ਗੁਜ਼ਾਰਾ ਇਹ ਕਿਵੇਂ ਕਰਦਾ ਆ, ਕਿੰਨੀ ਕਮਾਈ ਹੈ, ਸਾਰੀ ਗੱਲਬਾਤ ਜਿਹੜੀ ਹੈ ਅ, ਸ਼ਖਸ ਦੇ ਨਾਲ ਕਰ ਲੈਂਦੇ ਆ ਤੇ ਗੱਲਬਾਤ ਕਰਦੇ ਆ। ਭਾਈ, ਕੀ ਹਾਲ ਚਾਲ ਜੀ?
ਠੀਕ ਹੈ ਜੀ।
ਅ, ਭਾਈ, ਕੀ ਨਾਂ ਹੈ ਆਪਣਾ?
ਬੋਬੀ ਜੀ।
ਬੋਬੀ ਵੀਰ ਜੀ, ਕਿੰਨੇ ਚਿਰ ਤੋਂ ਇੱਥੇ ਕੰਮ ਕਰਦੇ ਪਏ?
ਅਠਾਰਾਂ ਵੀਹ ਸਾਲ ਹੋ ਗਏ ਜੀ।
ਹਾਂਜੀ, ਅਠਾਰਾਂ ਵੀਹ ਸਾਲ।
ਅਠਾਰਾਂ ਵੀਹ ਸਾਲ ਹੋ ਗਏ। ਹਾਂਜੀ।
ਅਠਾਰਾਂ ਵੀਹ ਸਾਲ ਤੋਂ ਲਗਾਤਾਰ ਕੰਮ ਕਰਦੇ ਪਏ ਹੋ।
ਹਾਂਜੀ, ਡੇਲੀ ਕੰਮ ਕਰ ਰਹੇ।
ਤੇ ਬੋਬੀ ਭਾਈ, ਪਹਿਲਾਂ ਤਾਂ ਲੋਕਾਂ ਨੂੰ ਆਪਣੇ ਕੰਮ ਬਾਰੇ ਦੱਸੋ ਵੀ ਕੀ ਕੰਮ ਆ।
ਮੇਰਾ ਦਵਾਈ ਦਾ ਕੰਮ ਆ ਜੀ, ਚੂਹੇ ਮਾਰਦੇ, ਕਾਂ ਮੱਖੀ ਮਾਰ ਦਵਾਈ ਦੀ।
ਹੋਰ? ਠੀਕ ਆ।
ਇਸ ਤੋਂ ਇਲਾਵਾ ਕੋਈ ਕਾਰੋਬਾਰ ਨਹੀਂ।
ਸਿਰਫ ਇੰਨਾ ਕੀ ਕਾਰੋਬਾਰ?
ਹਾਂਜੀ।
ਤੇ ਵੀਹ ਬਾਈ ਸਾਲ ਤੋਂ ਲਗਾਤਾਰ ਤੁਸੀਂ ਕੰਮ ਕਰਦੇ ਪਏ ਹੋ, ਤੇ ਪਰਿਵਾਰ ਇਹਦੇ ਨਾਲ ਹੀ ਚੱਲਦਾ ਆ?
ਹਾਂਜੀ। ਹਾਂਜੀ।
ਤੇ ਦਿਹਾੜੀ ਤੇ ਕਿੰਨੇ ਕੁ ਪੈਸੇ ਆਪਾਂ ਲੈ ਲੈਂਦੇ ਆ?
ਖਰਚਾ ਪਾਣੀ ਚੱਲੀ ਜਾ ਰਿਹਾ, ਬਹੁਤ ਵਧੀਆ।
ਖਰਚਾ ਪਾਣੀ ਚੱਲ ਸੈਟੀਸਫਾਈ ਹੋ ਤੁਸੀਂ ਇਹ ਕੰਮ ਤੋਂ ਵੀਹ ਬਾਈ ਸਾਲ ਤੋਂ ਲਗਾਤਾਰ?
ਹਾਂਜੀ ਹਾਂਜੀ। ਹਾਂਜੀ।
ਅ, ਤੁਸੀਂ ਦੇਖਦੇ ਪਏ ਹੋ ਜੀ ਬੋਵੀ ਜੀ ਨੇ, ਤੇ ਬੋਵੀ ਜੀ ਨੇ ਕਿਹਾ ਕਿ ਵੀਹ ਬਾਈ ਸਾਲ ਤੋਂ ਲਗਾਤਾਰ ਜਿਹੜਾ ਇਹ ਕੰਮ ਕਰਦੇ ਪਏ ਨੇ। ਤੇ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਕਿ ਇਹ ਜਿਹੜੀਆਂ ਆ ਦਵਾਈਆਂ, ਤੁਸੀਂ ਦੇਖਦੇ ਪਏ ਹੋ ਵੀ ਦਵਾਈਆਂ ਜਿਹੜੀਆਂ ਨੇ ਕੀਟਨਾਸ਼ਕ ਦਵਾਈਆਂ, ਜਿਵੇਂ ਕਿ ਕਾਕਰੋਚ, ਛਿਪਕਲੀ, ਮੱਖੀ ਮਾਰ ਜਾਂ ਚੂਹਿਆਂ ਨੂੰ ਜਿਹੜੀਆਂ ਦੜਾਉਣ ਵਾਲੀਆਂ, ਮਾਰਨ ਵਾਲੀਆਂ ਦਵਾਈਆਂ ਜਿਹੜੀਆਂ ਨੇ ਇਹ ਸ਼ਖਸ ਵੇਚਦਾ ਆ। ਹੱਥ ਦੇ ਵਿੱਚ ਕੁਝ ਪੁੜੀਆਂ ਜਿਹੜੀਆਂ ਕਿ ਦਵਾਈਆਂ ਵਾਲੀਆਂ ਫੜੀਆਂ ਹੋਈਆਂ ਨੇ, ਤੇ ਪੂਰਾ ਦਿਨ ਜਿਹੜਾ ਆ ਇਹ ਵੀਰ ਇੱਥੇ ਮਿਹਨਤ ਕਰਕੇ ਜਿਹੜਾ ਆ ਆਪਣੀ ਰੋਜੀ ਰੋਟੀ ਖਾਂਦਾ ਆ। ਤੁਹਾਨੂੰ ਦੱਸ ਦਈਏ ਕਿ ਫੈਮਿਲੀ ਨੂੰ ਚਲਾ ਰਿਹਾ ਆ, ਪਰਿਵਾਰ ਨੂੰ ਚਲਾ ਰਿਹਾ ਪਿਛਲੇ ਵੀਹ ਬਾਈ ਸਾਲ ਤੋਂ। ਤੇ ਜਦੋਂ ਇਹ ਗੱਲਬਾਤ ਕੀਤੀ ਵੀ ਕਮਾਈ, ਤਾਂ ਉਹਨਾਂ ਨੇ ਕਿਹਾ ਵੀ ਮੇਰਾ ਘਰ ਜਿਹੜਾ ਆ ਵਧੀਆ ਤਰੀਕੇ ਨਾਲ ਇਹਦੇ ਨਾਲ ਚੱਲੀ ਜਾਂਦਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੀ। ਤੇ ਭਾਜੀ, ਜਿੰਨਾ ਕੁ ਤੁਸੀਂ ਕੰਮ ਕਰਦੇ ਹੋ, ਆਪਣੀ ਫੈਮਿਲੀ 'ਚ ਕੌਣ ਕੌਣ ਆ?
ਆਪਣੀ ਫੈਮਿਲੀ 'ਚ ਚਾਰ ਬੱਚੇ ਸੀ ਜੀ, ਮੀਆਂ ਬੀਬੀ ਆਪਾਂ ਦੋਵੇਂ।
ਚਾਰ ਬੱਚੇ?
ਹਾਂਜੀ।
ਚਾਰ ਬੱਚੇ, ਬੇਟੀ ਆ ਕਿੰਨੀ ਆ, ਬੇਟੇ ਕਿੰਨੇ?
ਬੇਟੇ ਦੋ ਬੇਟੇ ਸੀ, ਦੋ ਬੇਟੀਆਂ ਸੀ।
ਦੋ ਬੇਟੇ, ਬੇਟੀਆਂ ਵਿਆਹੀਆਂ ਗਈਆਂ ਜਾਂ?
ਬੇਟੀਆਂ ਵਿਆਹ ਦਿੱਤੀਆਂ ਜੀ।
ਬੇਟੀਆਂ ਵਿਆਹੀਆਂ ਗਈਆਂ।
ਇੱਕ ਬੇਟਾ ਵੀ ਵਿਆਹਿਆ ਸੀ।
ਬੇਟਾ ਵੀ ਵਿਆਹਤਾ?
ਇੱਕ ਬੇਟਾ ਰਹਿ ਗਿਆ ਬਸ।
ਇੱਕ ਬੇਟਾ ਵਿਆਹਣ ਵਾਲਾ ਰਹਿ ਗਿਆ।
ਹਾਂਜੀ।
ਬੇਟੇ ਕੀ ਕਰਦੇ ਆ?
ਬੇਟੇ ਕਾਰੋਬਾਰੀ, ਕੱਪੜੇ ਕੁਪੜੇ ਦਾ, ਕੱਪੜੇ ਦਾ ਕਾਰੋਬਾਰ।
ਕੱਪੜੇ ਦਾ ਕਾਰੋਬਾਰ।
ਹਾਂਜੀ।
ਠੀਕ ਆ। ਤੇ ਵਧੀਆ ਤਰੀਕੇ ਨਾਲ ਚੱਲੀ ਜਾਂਦਾ ਕੰਮ?
ਹਾਂਜੀ ਹਾਂਜੀ, ਬਹੁਤ ਵਧੀਆ ਚੱਲ ਰਿਹਾ ਜੀ।
ਤੁਸੀਂ ਸੁਣਿਆ ਹੀ ਆ ਭਾਈ ਸਾਹਿਬ ਤੋਂ ਕਿ ਚਾਰ ਬੇਟੇ, ਦੋ ਬੇਟੀਆਂ, ਦੋ ਬੇਟੇ, ਜਿਨ੍ਹਾਂ ਦੇ ਵਿੱਚ ਦੋ ਬੇਟੀਆਂ ਵੀ ਵਿਆਹ ਦਿੱਤੀਆਂ ਨੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਇੱਕ ਬੇਟਾ ਵੀ ਵਿਆਹ ਦਿੱਤਾ ਆ, ਇੱਕ ਬੇਟਾ ਜਿਹੜਾ ਆ ਉਹ ਹੈਗਾ ਕੱਪੜੇ ਦਾ ਕਾਰੋਬਾਰ ਬੱਚੇ ਕਰਦੇ ਨੇ ਵਧੀਆ ਤਰੀਕੇ ਨਾਲ ਬੱਚੇ ਵੀ, ਪਰ ਬੱਚੇ ਕੱਪੜੇ ਦਾ ਕਾਰੋਬਾਰ ਤਾਂ ਅੱਜ ਕਰਨ ਲੱਗੇ ਨੇ, ਪਰ ਭਾਈ ਸਾਹਿਬ ਜਿਹੜਾ ਆ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਤੇ ਇਸ ਕਾਬਿਲ ਕੀਤਾ ਕਿ ਉਹ ਆਪਣਾ ਕੰਮ ਕਰ ਸਕਣ। ਸ਼ਾਇਦ ਜਿਹੜੀਆਂ ਦੋ ਬੱਚੀਆਂ ਇਹਨਾਂ ਨੇ ਵਿਆਹੀਆਂ ਨੇ ਉਹ ਵੀ ਸ਼ਾਇਦ ਇਸੇ ਕਮਾਈ ਦੇ ਉੱਤੋਂ ਹੀ ਵਿਆਹੀਆਂ ਨੇ। ਤੇ ਬਹੁਤ ਵਧੀਆ ਤਰੀਕੇ ਦੇ ਨਾਲ ਭਾਈ ਦੇ ਨਾਲ ਗੱਲਬਾਤ ਕਰ ਲਿਆ। ਭਾਜੀ, ਜਿਹੜੀਆਂ ਬੱਚੀਆਂ ਦਾ ਤੁਸੀਂ ਵਿਆਹ ਕੀਤਾ ਆ, ਉਹ ਬੱਚੀਆਂ ਦਾ ਵਿਆਹ ਵੀ ਇਸੇ ਕਮਾਈ ਨਾਲ ਹੀ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਸੇ ਕਮਾਈ ਨਾਲ। ਬੇਟੇ ਛੋਟੇ ਸੀ ਜੀ, ਬੇਟੇ ਛੋਟੇ ਸੀ, ਇਸੇ ਕਮਾਈ।
ਠੀਕ ਆ। ਤੇ ਲੱਗਿਆ ਨਹੀਂ ਤੁਹਾਨੂੰ ਵੀ ਕਦੇ ਵੀ ਇੰਨੀ ਕੁ ਕਮਾਈ ਨਾਲ ਵਿਆਹ ਵੀ ਵਧੀਆ ਖਰਚਾ ਹੋਇਆ?
ਹਾਂਜੀ, ਠੀਕ ਕਰ ਦਿੱਤਾ ਜੀ।
ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ?
ਨਹੀਂ ਜੀ।
ਵਧੀਆ ਸੈਟੀਸਫਾਈ ਚੰਗੀ ਤਰ੍ਹਾਂ?
ਹਾਂਜੀ।
ਬੱਚਿਆਂ ਨੇ ਤਾਂ ਨਹੀਂ ਕਦੇ ਕਿਹਾ ਵੀ ਕੋਈ ਹੋਰ ਕੰਮ ਕਰ ਲਓ?
ਨਹੀਂ, ਬੱਚਿਆਂ ਨੂੰ ਰੋਟੀ ਮਿਲਦੀ ਪਈ ਸੀ।
ਬੱਚਿਆਂ ਨੂੰ ਰੋਟੀ ਮਿਲਦੀ ਬਿਲਕੁਲ। ਤੇ ਕਿਸੇ ਤਰ੍ਹਾਂ ਦਾ ਬੱਚੇ ਨੇ ਕਦੀ ਕੋਈ ਇਹ ਨਹੀਂ ਕਿਹਾ ਵੀ ਇਹ ਕਿਉਂ ਇੰਨਾ ਕੁ ਕੰਮ, ਕਿਉਂ ਵੱਡਾ ਕੰਮ ਕਰੋ?
ਨਹੀਂ ਨਹੀਂ।
ਮਤਲਬ ਤੁਸੀਂ ਵਧੀਆ ਤਰੀਕੇ ਨਾਲ ਕਰਦੇ ਪਏ ਹੋ।
ਆਪਣੇ ਤਰੀਕੇ ਨਾਲ ਕਰ ਰਹੇ।
ਤੇ ਜਿਹੜੇ ਲੋਕ ਕਹਿੰਦੇ ਆ ਵੀ ਪੰਜਾਬ 'ਚ ਕੰਮ ਹੀ ਹੈ ਨਹੀਂ, ਬਾਹਰ ਨੂੰ ਭੱਜਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹੁੰਦਾ, ਉਹ ਇੱਧਰ ਕਰ ਨਹੀਂ ਸਕਦੇ ਜੀ, ਉਹ ਇੱਧਰ ਕਾਰੋਬਾਰ ਕਰ ਨਹੀਂ ਸਕਦੇ। ਜਿੱਦਾਂ ਭਈਏ ਪੰਜਾਬ ਉੱਧਰੋਂ ਆ ਰਹੇ ਨੇ, ਇੱਧਰ ਕਾਰੋਬਾਰ ਕਰ ਰਹੇ ਨੇ, ਪੰਜਾਬੀ ਇੱਧਰ ਕਰਕੇ ਨਹੀਂ ਰਾਜੀ।
ਪੰਜਾਬੀ ਕਿਉਂ ਨਹੀਂ ਕਰਦੇ? ਸ਼ਰਮ ਆਉਂਦੀ ਹੈ?
ਸ਼ਰਮ ਆਉਂਦੀ ਕਾਰੋਬਾਰ 'ਚ।
ਵੀਹ ਬਾਈ ਸਾਲ ਤੋਂ ਤੁਸੀਂ ਕਰਦੇ ਪਏ ਹੋ ਹਨਾ, ਤੇ ਇਹਦੇ ਨਾਲ ਹੀ ਤੁਸੀਂ ਸਾਰਾ ਪਰਿਵਾਰ ਜਿਹੜਾ ਪਾਲਿਆ।
ਹਾਂਜੀ।
ਤੇ ਹੋਰ ਜਿਹੜੇ ਲੋਕ ਇਸ ਟੀਵੀ ਦੇ ਉੱਤੇ ਮਤਲਬ ਤੁਹਾਡਾ ਪ੍ਰੋਗਰਾਮ ਵੇਖਦੇ ਪਏ ਨੇ ਅੱਜ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕੰਮਕਾਰ ਤੇ?
ਹਾਂਜੀ ਹਾਂਜੀ, ਤੁਸੀਂ ਕਾਰੋਬਾਰ ਕਰੋ ਨਾ, ਪੰਜਾਬ 'ਚ ਕਾਰੋਬਾਰ ਕਰੋ, ਪੈਸਾ ਬੜਾ ਪੰਜਾਬ 'ਚ, ਤੁਸੀਂ ਬਾਹਰ ਜਾਣ ਦੀ ਕੋਈ ਕੋਸ਼ਿਸ਼ ਨਾ ਕਰੋ।
ਸਿਰਫ ਇਹ ਵੀ ਆਪਣੀਆਂ ਵੱਡੀਆਂ ਡਿਮਾਂਡਾਂ ਨਾ ਕਰੋ ਤਾਂ ਮੇਰੇ ਖਿਆਲ ਨਾਲ ਸਾਰਾ ਕੁਝ ਸਹੀ ਹੋਏ।
ਸਹੀ ਹੈ।
ਬਿਲਕੁਲ ਜੀ। ਇਹ ਸੀ ਸਾਡੇ ਨਾਲ ਬੋਵੀ ਜੀ। ਬੋਵੀ ਜੀ ਜਿਹੜੇ ਨੇ ਬਾੜਾ ਚੌਂਕ ਦੇ ਵਿੱਚ ਖੜੇ ਹੁੰਦੇ ਨੇ, ਚੂਹੇ ਮਾਰ ਦਵਾਈਆਂ, ਕੀਟਨਾਸ਼ਕ ਦਵਾਈਆਂ ਜਾਂ ਜਿਹੜੀਆਂ ਮੱਖੀ ਮਾਰ ਦਵਾਈਆਂ ਵੇਚ ਕੇ ਹੱਥ ਦੇ ਵਿੱਚ ਤੁਸੀਂ ਬਾਰ-ਬਾਰ ਮੈਂ ਦਿਖਾ ਰਿਹਾ ਮੈਂ ਸਿਰਫ ਪੁੜੀਆਂ ਦਿਖਾਈਆਂ ਜਾ ਰਹੀਆਂ ਨੇ ਤੁਹਾਨੂੰ। ਤੁਹਾਨੂੰ ਦੱਸ ਦਈਏ ਕਿ ਵੀਰ ਦੇ ਚਾਰ ਬੱਚੇ, ਦੋ ਗੁੱਡੀਆਂ, ਦੋ ਬੇਟੇ, ਜਿਨ੍ਹਾਂ ਦੇ ਵਿੱਚੋਂ ਦੋ ਕੁੜੀਆਂ ਵਿਆਹ ਦਿੱਤੀਆਂ। ਇਸੇ ਕਮਾਈ ਦੇ ਨਾਲ ਬੱਚੇ ਵੀ ਵਿਆਹੇ, ਪੜ੍ਹਾਏ ਵੀ, ਲਿਖਾਏ ਵੀ ਤੇ ਰੋਟੀ ਵੀ। ਜਦੋਂ ਇਹਨਾਂ ਨਾਲ ਗੱਲ ਕੀਤੀ ਕਿ ਕੀ ਤੁਸੀਂ ਸੈਟੀਸਫਾਈ ਹੋ, ਬੱਚਿਆਂ ਨੇ ਕਦੇ ਕਿਹਾ ਨਹੀਂ ਕੰਮਕਾਰ ਵਾਸਤੇ, ਤੇ ਵੀਰ ਨੇ ਕਿਹਾ ਵੀ ਨਹੀਂ, ਬੱਚਿਆਂ ਨੂੰ ਰੋਟੀ ਮਿਲਦੀ ਸੀ, ਬੱਚੇ ਇੰਨੇ ਦੇ ਨਾਲ ਹੀ ਖੁਸ਼ ਸੀ। ਤੇ ਬਹੁਤ ਵਧੀਆ ਲੱਗਾ ਵੀਰ ਦੇ ਨਾਲ ਗੱਲਬਾਤ ਕਰਕੇ। ਜੇਕਰ ਤੁਹਾਨੂੰ ਵੀ ਵੀਰ ਦੀ ਇਹ ਗੱਲਬਾਤ ਵਧੀਆ ਲੱਗੀ ਹੈ, ਵੀਰ ਦਾ ਕਾਰੋਬਾਰ ਵਧੀਆ ਲੱਗਾ, ਜੇਕਰ ਤੁਸੀਂ ਇਹਨਾਂ ਨੂੰ ਦੇਖਿਆ ਹੋਇਆ ਆ ਜਾਂ ਇਹਨਾਂ ਦੇ ਕੋਲੋਂ ਸੌਦਾ ਪੱਤਾ ਲਿਆ ਆ ਜਾਂ ਇਹਨਾਂ ਦੇ ਕੋਲੋਂ ਨਹੀਂ ਲਿਆ, ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਸੇ ਮਾਰਕੀਟ 'ਚ ਬਾੜਾ ਚੌਂਕ 'ਚ ਵੀ ਇਹਨਾਂ ਦੇ ਕੋਲ ਆ ਕੇ ਜਿਹੜਾ ਆ ਇਹਨਾਂ ਤੋਂ ਜਿਹੜੀ ਦਵਾਈ ਵਗੈਰਾ ਆ ਲੈ ਸਕਦੇ ਹੋ, ਚੂਹੇ ਮਾਰ ਦਵਾਈ ਲੈ ਸਕਦੇ ਹੋ, ਕੀਟਨਾਸ਼ਕ ਦਵਾਈਆਂ ਇਹਨਾਂ ਦੇ ਕੋਲ ਹੁੰਦੀਆਂ ਨੇ, ਉਹ ਵੀ ਲੈ ਸਕਦੇ ਹੋ। ਤੇ ਬੋਵੀ ਵੀਰ ਦਾ ਬਹੁਤ ਵੱਡੀ ਹਿੰਮਤ, ਬਹੁਤ ਵੱਡਾ ਉਪਰਾਲਾ ਕਿ ਇੰਨੇ ਕੁ ਕੰਮ ਦੇ ਨਾਲ ਹੀ ਸੈਟੀਸਫਾਈ ਤੇ ਵਧੀਆ ਤਰੀਕੇ ਨਾਲ ਕੰਮ ਕਰਦੇ ਪਏ ਨੇ। ਜਿਹੜੇ ਲੋਕ ਕੰਮ ਤੋਂ ਭੱਜਦੇ ਨੇ, ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਆ, ਉਹਨਾਂ ਦੇ ਲਈ ਇਹ ਵੀਰ ਇੱਕ ਮਿਸਾਲ ਆ ਕਿ ਕੰਮ ਹੈ, ਸਿਰਫ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi ਟੀਵੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।